ਅੱਜ ਦੀਨਾਨਗਰ ਹਲਕੇ ਦੇ ਪਿੰਡ ਰਾਮਪੁਰਾ ਦੇ ਖੇਤਾਂ ਦੇ ਵਿੱਚ ਅਚਾਨਕ ਅੱਗ ਲੱਗਣ ਦੇ ਕਾਰਨ ਕਿਸਾਨਾਂ ਦੀ ਦੱਸ ਕਿੱਲੇ ਦੀ ਕਰੀਬ ਕਣਕ ਦੀ ਖੜੀ ਫਸਲ ਸੜ ਕੇ ਸੁਆਹ ਹੋ ਗਈ ਹੈ। ਕਿਸਾਨਾਂ ਦੇ ਵੱਲੋਂ ਇਸ ਦੀ ਜਾਣਕਾਰੀ ਤੁਰੰਤ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ, ਪਰ ਉਹਨਾਂ ਦੀ ਗੱਡੀ ਹਮੇਸ਼ਾ ਦੀ ਤਰ੍ਹਾਂ ਇੱਕ ਘੰਟਾ ਦੇਰੀ ਨਾਲ ਪਹੁੰਚੀ, ਜਿਸ ਦੇ ਕਾਰਨ ਕਿਸਾਨਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਪਰ ਅੱਗ ਲੱਗਣ ਸਮੇਂ ਹਵਾ ਨਾ ਚੱਲਦੀ ਹੋਣ ਕਰਕੇ ਆਲੇ ਦੁਆਲੇ ਦੇ ਕਿਸਾਨਾਂ ਨੇ ਟਰੈਕਟਰ ਦੀ ਸਹਾਇਤਾ ਦੇ ਨਾਲ ਕਣਕ ਨੂੰ ਵਾਹ ਕੇ ਅੱਗ ਨੂੰ ਅੱਗੇ ਫੈਲਣ ਤੋਂ ਰੋਕ ਦਿੱਤਾ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮਾਲ ਮਹਿਕਮੇ ਦੇ ਅਧਿਕਾਰੀ ਅਤੇ ਖੇਤੀਬਾੜੀ ਅਫਸਰ ਬਲਜਿੰਦਰ Singh ਘਟਨਾ ਸਥਾਨ ਤੇ ਮੌਕੇ ਤੇ ਪੁੱਜੇ। ਉਹਨਾਂ ਵੱਲੋਂ ਰਿਪੋਰਟ ਤਿਆਰ ਕੀਤੀ ਗਈ ਹੈ।
ਅੱਜ ਸਾਨੂੰ ਪਤਾ ਲੱਗਿਆ ਕਿ ਇੱਥੇ ਪਿੰਡ ਰੰਗੜ ਪਿੰਡੀ ਕੋਲ ਕਣਕ ਨੂੰ ਅਚਨਚੇਤ ਅੱਗ ਲੱਗੀ ਹੈ। ਇੱਥੇ ਅਸੀਂ ਆਪ ਪਹੁੰਚੇ ਹਾਂ ਡਿਪਾਰਟਮੈਂਟ ਆਫ ਐਗਰੀਕਲਚਰ ਦੀ ਤਰਫੋਂ ਵੇਖਣ। ਇੱਥੇ ਆ ਕੇ ਮੌਕਾ ਵੇਖਿਆ, ਪਤਾ ਲੱਗਿਆ ਵੀ ਅਚਨਚੇਤ ਕੋਈ ਕਾਰਨ ਸਪਸ਼ਟ ਨਹੀਂ ਹੋਇਆ ਵੀ ਕਿੱਦਾਂ ਅੱਗ ਲੱਗੀ ਹੈ ਤੇ ਕੋਈ ਜ਼ਿਮੀਂਦਾਰ ਦਾ ਦਸ ਤੋਂ ਪੰਦਰਾਂ ਕਿੱਲੇ ਇੱਕ ਰਕਬਾ ਜਿਹੜਾ ਹੈ, ਉਹ ਖੜੀ ਕਣਕ ਜਿਹੜੀ ਹੈ ਉਹ ਸੜ ਗਈ ਹੈ, ਨੁਕਸਾਨ ਹੋ ਗਿਆ ਹੈ। ਇਹਦੇ ਬਾਰੇ ਅਸੀਂ ਆਪਣੀ ਰਿਪੋਰਟ ਬਣਾ ਕੇ ਤੇ ਉੱਚ ਅਧਿਕਾਰੀਆਂ ਨੂੰ ਭੇਜ ਦਿਆਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕਰਾਂਗੇ।
ਸਰ, ਇਹਨਾਂ ਦੇ ਲੱਗਦਾ ਨਾੜ ਵੀ ਹੈ ਨਾਲ?
ਹਾਂ, ਥੋੜਾ ਬਹੁਤਾ ਵਿੱਚ ਨਾੜ ਵੀ ਹੈਗਾ ਜਿਹੜਾ ਵਿੱਚ ਹੀ ਆ ਗਿਆ ਉਹ- ਉਹਦੇ ਅੱਗ ਦੀ ਚਪੇਟ ਦੇ ਵਿੱਚ ਹੀ।
ਨੰਬਰਾਂ ਨੇ ਦੱਸਿਆ ਜੀ ਆਣ ਕੇ ਸਾਨੂੰ ਤੇ ਤਿੰਨਾਂ ਪਿੰਡਾਂ 'ਚ ਰਕਬਾ ਜੀ, ਦੋਦਮਾ, ਅਹ ਰਾਮਪੁਰ ਤੇ ਰੰਗੜ ਪਿੰਡੀ 'ਚ ਤਕਰੀਬਨ ਦਸ ਕਿੱਲੇ ਦੇ ਕਰੀਬ ਰਕਬਾ ਸੜਿਆ ਹੈ, ਜਿਹਦੀ ਰਿਪੋਰਟ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਗਈ ਹੈ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ ਲੋਕਾਂ ਨੇ ਕਿਹਾ ਆਤਨ ਚੇਤ ਲਾਈ ਹੈ, ਲੱਗੀ ਹੈ ਜੀ। ਗੱਲਬਾਤ ਦਾ ਨਹੀਂ ਪਤਾ ਲੱਗਾ ਕੋਈ ਜੀ, ਅੱਜ ਨੂੰ ਚੇਤ ਲੱਗਾ। ਉੱਚ ਅਧਿਕਾਰੀਆਂ ਨੇ ਰਿਪੋਰਟ ਭੇਜਤੀ ਹੈ, ਇਸ ਦੇ ਬਾਰੇ ਜੋ ਉੱਚ ਅਧਿਕਾਰੀ ਰਿਪੋਰਟ ਅਹ, ਦੇਣਗੇ ਉਹ- ਉਹਦਾ ਮੁਆਵਜ਼ਾ ਬਣਾਇਆ ਜਾਏਗਾ।
ਜੋ ਕੁਝ ਵੀ ਹੋਇਆ ਇਹ ਅਚਾਨਕ ਹੋਇਆ ਤੇ ਬਾਕੀ ਜੋ ਨੁਕਸਾਨ ਹੋਇਆ ਇਹ ਤੇ ਨੁਕਸਾਨ ਹੁਣ ਕੀ ਆ ਕਿ ਅਹ, ਜ਼ਿਮੀਂਦਾਰ ਦਾ ਹੈਗਾ ਛੇ ਮਹੀਨੇ ਦੀ ਮਿਹਨਤ ਹੈ, ਉਹ ਉਹਦੇ ਵਿੱਚ ਜੋ ਵੀ ਹੈਗਾ। ਹੁਣ ਕਈ ਇਹੋ ਜਿਹੇ ਇਨਸਾਨ ਵੀ ਹੈਗੇ ਜਿਨ੍ਹਾਂ ਦੀ ਪੈਲੀ, ਉਹਦੇ ਵਿੱਚ ਅਸੀਂ ਵੀ ਆਉਂਦੇ ਆ, ਪੈਲੀ ਪੰਜ ਛੇ ਕਨਾਲ ਹੈਗੀ ਆ, ਅਗਰ ਉਹ ਪੂਰੀ ਮਤਲਬ ਜਲ ਚੁੱਕੀ ਹੈ ਤਾਂ ਅਸੀਂ ਦਾਣੇ ਵੀ ਮੁੱਲ ਲੈ ਕੇ ਖਾਣੇ ਆ ਔਰ ਜਿਹੜੇ ਖਾਦ ਪਾਣੀ ਪਾਇਆ ਜਾਂ ਹੋਰ ਉਹਦਾ ਕੋਈ ਮਿਹਨਤ ਮਜ਼ਦੂਰੀ ਕੀਤੀ ਹੈ, ਉਹਦਾ ਕੋਈ ਮਤਲਬ ਸਾਡੇ ਪੱਲੇ ਕੁਝ ਨਹੀਂ ਬਚਿਆ।
ਕੀ ਮੰਗ ਕੀ?
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web T V.
Audio Jungle.